ਲਓ ਜੀ, ਨਕੋਦਰ ਦੀ ਆ ਕਲੋਨੀ ਦੇ ਵਿੱਚ ਤਿੰਨ ਨੌਜਵਾਨ ਮੁੰਡਿਆਂ ਨੇ ਮੂੰਹ ਤੇ ਕੱਪੜਾ ਬੰਨ੍ਹ ਕੇ ਕਰ ਦਿੱਤਾ ਅਜਿਹਾ ਕਾਰਾ, ਜੇ ਘਟਨਾ ਕੈਮਰੇ 'ਚ ਕੈਦ ਨਾ ਹੁੰਦੀ ਤਾਂ ਯਕੀਨ ਨਹੀਂ ਹੋਣਾ ਸੀ। ਤੁਸੀਂ ਵੀ ਸਕਰੀਨ ਤੇ ਇਹਨਾਂ ਮੁੰਡਿਆਂ ਨੂੰ ਇੱਕ ਮੋਟਰਸਾਈਕਲ ਤੇ ਸਵਾਰ ਹੁੰਦੇ ਦੇਖ ਰਹੇ ਹੋ ਤੇ ਇੱਕ ਨੌਜਵਾਨ ਮੋਟਰਸਾਈਕਲ ਤੇ ਉਤਰਦਾ ਅਤੇ ਮੂੰਹ ਤੇ ਚੰਗੀ ਤਰ੍ਹਾਂ ਕੱਪੜਾ ਬੰਨ੍ਹ ਲੈਂਦਾ ਹੈ ਤੇ ਦੇਖਦੇ ਦੇਖਦੇ ਇੱਕ ਕਾਰ ਨੂੰ ਖੜੀ ਦੇਖ ਕੇ ਉਸ ਦਾ ਲੌਕ ਖੋਲ੍ਹ ਕੇ ਉਹ ਗੱਡੀ ਲੈ ਕੇ ਫਰਾਰ ਹੋ ਜਾਂਦੇ ਨੇ ਤੇ ਇਹ ਸਾਰੀ ਘਟਨਾ ਕੈਮਰੇ 'ਚ ਕੈਦ ਹੋ ਗਈ। ਮਾਮਲਾ ਨਕੋਦਰ ਦੀ ਅਮਰਦਾਸ ਕਲੋਨੀ ਦਾ ਹੈ, ਜਿੱਥੇ ਜਗਜੀਤ ਕੁਮਾਰ ਅਰੋੜਾ ਵਕੀਲ ਦੀ ਇਹ ਕਾਰ ਚੋਰੀ ਕੀਤੀ ਗਈ ਹੈ। ਜਾਣਕਾਰੀ ਦਿੰਦਿਆਂ ਵਕੀਲ ਨੇ ਦੱਸਿਆ ਕਿ ਉਹ ਆਪਣੀ ਵੈਗਨਰ ਗੱਡੀ ਰੋਜ਼ਾਨਾ ਦੀ ਤਰ੍ਹਾਂ ਆਪਣੇ ਘਰ ਦੇ ਬਾਹਰ ਖੜੀ ਕਰਕੇ ਰਾਤ ਨੂੰ ਘਰ ਦੇ ਵਿੱਚ ਚਲੇ ਗਏ ਸੀ ਅਤੇ ਜਦੋਂ ਸਵੇਰੇ ਆ ਕੇ ਘਰ ਦੇ ਬਾਹਰ ਦੇਖਿਆ ਤਾਂ ਉਹਨਾਂ ਦੀ ਵੈਗਨਰ ਗੱਡੀ ਬਾਹਰ ਨਹੀਂ ਦਿਖਾਈ ਦਿੱਤੀ। ਤਾਂ ਉਹਨਾਂ ਆਸ-ਪਾਸ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਤਾਂ ਪਤਾ ਲੱਗਿਆ ਕਿ ਤਿੰਨ ਨੌਜਵਾਨ ਜੋ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸੀ, ਉਹਨਾਂ ਦੇ ਵੱਲੋਂ ਵੈਗਨਰ ਗੱਡੀ ਚੋਰੀ ਕਰ ਲਈ ਹੈ। ਚੋਰਾਂ ਦੀ ਇਹ ਕਰਤੂਤ ਕੈਮਰੇ ਦੇ ਵਿੱਚ ਕੈਦ ਹੋਈ ਤਾਂ ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦੀ ਕਾਬੂ ਕੀਤਾ ਜਾਵੇ।
ਮੇਰੀ ਜੀ ਵੈਗਨਾਰ ਜਿਹੜੀ ਆ PB 08AU 0043, silver colour ਆ ਜੀ, 2005 ਮਾਡਲ ਆ। ਉਹ ਮੈਂ 4 ਜੁਲਾਈ 2024 ਨੂੰ ਜਿਹੜਾ ਸ਼ਾਮ ਨੂੰ ਰਾਤ ਨੂੰ 8-9 ਵਜੇ ਆਪਣਾ ਇੱਥੇ ਆਪਣੇ ਘਰ ਦੇ ਬਾਹਰ ਪਾਰਕ ਕਰਕੇ ਹਮੇਸ਼ਾ ਦੀ ਤਰ੍ਹਾਂ, ਜਿਹੜੀ ਕਿ ਮੈਂ 10 ਸਾਲ ਤੋਂ ਪਾਰਕ ਕਰ ਰਿਹਾ ਸੀਗਾ, ਪਾਰਕ ਕਰਕੇ ਮੈਂ ਆਪਣੇ ਜਿਹੜਾ ਘਰੇ ਚਲਾ ਗਿਆ ਤੇ ਰਾਤੀ ਸੌ ਗਿਆ। ਜਦੋਂ ਸਵੇਰੇ ਮੈਂ 6 ਵਜੇ ਉੱਠਿਆ, ਆਪਣੇ ਮੇਨ ਗੇਟ ਖੋਲ੍ਹਿਆ ਬਾਹਰਲਾ ਤੇ ਮੈਂ ਦੇਖਿਆ ਕਿ ਮੇਰੀ ਜਿਹੜੀ ਹੈਗੀ ਉਹ ਵੈਗਨਾਰ ਉੱਥੇ ਹਾਜ਼ਰ ਨਹੀਂ ਸੀ ਤੇ ਕੁਝ ਜਿਹੜੇ ਹੈਗੇ ਆ ਵਿਅਕਤੀ ਉਹਨੂੰ ਚੋਰੀ ਕਰਕੇ ਲੈ ਗਏ ਆ। ਮੁੜ ਕੇ ਅਸੀਂ ਇੱਥੇ ਜਿਹੜਾ ਸੀਸੀਟੀਵੀ ਕੈਮਰਾ ਲੱਗਾ ਸੀਗਾ ਉਹਦੀ ਫੁਟੇਜ ਲਈ, ਉੱਥੇ ਦੇਖਿਆ ਲੈ ਵੀ ਕਿਹੜੇ ਵਿਅਕਤੀ ਆ। ਤਿੰਨ ਵਿਅਕਤੀ ਆਏ ਆ ਮੋਟਰਸਾਈਕਲ ਤੇ ਤੇ ਉਹਨਾਂ ਨੇ ਆ ਕੇ ਜਿਹੜਾ ਹੈਗਾ ਵਾ ਉਹ ਜਿਹੜੀ ਚੋਰੀ ਕੀਤੀ ਆ। ਉਹ ਮੋਟਰਸਾਈਕਲ ਦਾ ਨੰਬਰ ਵੀ ਨਹੀਂ ਪੜ੍ਹਿਆ ਜਾ ਰਿਹਾ। ਤੇ ਉਸ ਤੋਂ ਬਾਅਦ ਅਸੀਂ ਪੁਲਿਸ ਕੋਲ ਮੈਂ ਗਿਆ ਵਾ ਰਪਟ ਦਰਜ ਕਰਾਉਣ ਲਈ। ਪੁਲਿਸ ਨੇ ਫਿਰ ਉਹਦਾ ਜਿਹੜਾ ਹੈਗਾ ਕੋਈ ਵੀ ਸੁਰਾਗ ਨਹੀਂ ਲੱਭਿਆ ਨਾ, ਸਿਰਫ ਉਹ ਜਿਹੜਾ 9-10 ਵਜੇ ਦੋ ਮੁਲਾਜ਼ਮ ਆਏ ਆ।
9-10 ਵਜੇ ਦੋ ਮੁਲਾਜ਼ਮ ਆਏ ਆ। ਉਸ ਤੋਂ ਬਾਅਦ ਉਹਨਾਂ ਨੇ ਕੋਈ ਆ ਕੇ CCTV camera ਨਹੀਂ ਚੈੱਕ ਕੀਤਾ ਤੇ ਨਾ ਹੀ ਕਿਸੇ ਤਰ੍ਹਾਂ ਦੀ ਉਹਨਾਂ ਨੇ ਇਨਕੁਆਇਰੀ ਕੀਤੀ। ਫਿਰ ਅਸੀਂ ਕੱਲ੍ਹ ਗਏ ਸੀਗੇ ਉਹਨਾਂ ਕੋਲ, ਉਹਨਾਂ ਨੇ ਫਿਰ ਇੱਕ ਮੁਲਾਜ਼ਮ ਭੇਜਿਆ, ਜਿਹਦੀ ਕਿ ਅਸੀਂ ਜਾ ਕੇ ਹੈਗਾ ਡਾਕਟਰ ਮਹਾਜਨ ਸਾਹਿਬ, ਉਹਨਾਂ ਦਾ ਅਸੀਂ CCTV camera check ਕੀਤਾ ਤੇ ਆਪਣੇ ਡਾਕਟਰ ਵਿਪਨ ਗੁਪਤਾ ਜੀ, ਉਹਨਾਂ ਦਾ ਚੈੱਕ ਕੀਤਾ। ਉਸ ਤੋਂ ਬਾਅਦ ਫਿਰ ਵੀ ਹਾਲੇ ਤੱਕ ਪੁਲਿਸ ਪ੍ਰਸ਼ਾਸਨ ਨੇ ਕੋਈ ਇਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ, ਨਾ ਕਿਸੇ ਦਾ ਮੋਬਾਈਲ ਟਰੇਸ ਕੀਤਾ, ਨਾ ਲੋਕੇਸ਼ਨ ਤੇ ਲਾਇਆ ਤੇ ਨਾ ਹੀ ਹਾਲੇ ਤੱਕ ਸਿਰਫ ਇੱਕ ਕੱਲ੍ਹ FIR ਕੱਟ ਦਿੱਤੀ ਆ ਜਿਹੜੀ ਫਾਰਮਲ ਜੀ ਆ, ਤੇ ਉਸ ਤੋਂ ਬਾਅਦ ਕਿਸੇ ਬੰਦੇ ਦੇ ਖਿਲਾਫ ਕੋਈ ਇਹਨਾਂ ਨੇ ਐਕਸ਼ਨ ਨਹੀਂ ਲਿਆ, ਨਾ ਕਿਸੇ ਨੂੰ ਪੁੱਛ ਪੜਤਾਲ ਕੀਤੀ, ਨਾ ਵੈਰੀਫਾਈ ਕਰਨ ਦੀ ਲੋੜ ਸਮਝੀ ਕਿ ਕਿਹੜੇ ਗੱਡੀ ਕਿੱਧਰੋਂ ਆਈ ਆ, ਕਿੱਧਰ ਗਈ ਆ ਅੱਗੇ, ਉਹਦੀ ਕੋਈ ਲੋਕੇਸ਼ਨ ਗੱਡੀ ਦੀ ਇਹਨਾਂ ਨੇ ਹਾਲੇ ਤੱਕ ਨਹੀਂ ਜਾ ਕੇ ਦੇਖਿਆ ਲੈ ਵੀ ਗੱਡੀ ਕਿੱਥੇ ਹੈਗੀ ਕਿਸੇ ਨੇ।
ਸੀਸੀਟੀਵੀ ਕੈਮਰਿਆਂ ਦੇ ਵਿੱਚ ਆਇਆ ਕੁਝ?
CCTV ਕੈਮਰਿਆਂ ਦੇ ਵਿੱਚ ਤਿੰਨ ਵਿਅਕਤੀ ਆਏ ਆ ਜੀ ਨਜ਼ਰ, ਉਹਦੇ ਵਿੱਚ ਉਹਨਾਂ ਦੇ ਸਿਰਫ ਮੂੰਹ ਬੰਨੇ ਹੋਏ ਸੀਗੇ, ਇਸ ਕਰਕੇ ਉਹ ਨਹੀਂ ਪਛਾਣ ਚ ਨਹੀਂ ਆ ਰਹੇ ਕਿ ਕਿਹੜੇ ਬੰਦੇ ਆ, ਤੇ ਪਰ ਉਹ ਜਿਹੜਾ ਉਹਨਾਂ ਦਾ ਮੋਟਰਸਾਈਕਲ ਨੰਬਰ ਵੀ ਨਹੀਂ ਪਛਾਣ ਚ ਆ ਰਿਹਾ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਲੈ ਵੀ ਦੋਸ਼ੀਆਂ ਨੂੰ ਫੜਿਆ ਜਾਵੇ, ਸਾਡੀ ਗੱਡੀ ਦੀ ਭਾਲ ਕੀਤੀ ਜਾਵੇ ਤੇ ਸਾਨੂੰ ਜਿਹੜਾ ਹੈਗਾ ਗੱਡੀ ਵਾਪਸ ਦਵਾਈ ਜਾਵੇ।
ਦੇਖਿਆ ਜਾਵੇ ਤਾਂ ਚੋਰਾਂ ਨੇ ਚਾਰੇ ਪਾਸੇ ਦਹਿਸ਼ਤ ਫੈਲਾਈ ਹੋਈ ਹੈ, ਜਿਨ੍ਹਾਂ ਦੇ ਵੱਲੋਂ ਸ਼ਰੇਆਮ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।